ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਵਿਖਾਉਣਾ ਤੁਹਾਨੂੰ ਆਪਣਾ ਝੋਨਾ ਲੱਗਿਆ। ਝੋਨਾ ਲਾਤਾ ਆਪਾਂ ਚਾਰ ਕਿੱਲੇ ਲਾਇਆ ਜੀ। ਤੇ ਆ ਜਿਹੜਾ ਮੈਂ ਝੋਨਾ ਤੁਹਾਨੂੰ ਵਿਖਾਉਣਾ, ਇਹ hybird ਹੈ ਤੇ ਇਹਨੂੰ ਲੱਗੇ ਨੂੰ ਹੋਇਆ ਹਜੇ ਤੱਕ ਇੱਕ ਹਫ਼ਤਾ। ਚਲੋ ਮੈਂ ਤੁਹਾਨੂੰ ਵਿਖਾਉਣਾ ਉਹ ਝੋਨਾ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਉਹਨਾਂ ਦੀ video ਤੁਹਾਡੇ ਤੱਕ ਪਹੁੰਚਦੀ ਰਹੇ। ਆਹ ਝੋਨਾ ਬਈ ਜਿਹੜਾ ਆਪਣਾ hybird ਹੈ, ਹਜੇ ਤੱਕ ਇਹਨੂੰ ਆਪਾਂ ਕੋਈ ਰੇਹ ਨਹੀਂ ਪਾਈ, ਨਾ ਕੋਈ ਹਜੇ ਤੱਕ ਆਪਾਂ ਇਹਨੂੰ ਜਿੰਕ ਪਾਈ ਆ। ਤੇ ਇਹ ਬੀਜ ਬੀਜਿਆ ਸੀਗਾ ਆਪਾਂ, ਜਿਹੜੀ ਪਨੀਰੀ ਬੀਜੀ ਸੀ ਨਾ, ਉਹ ਦੋ ਥੈਲੀਆਂ ਬੀਜੀ ਸੀ, ਤਿੰਨ ਮਰਲੇ ਥਾਂ ਬੀਜੇ ਸੀ ਆਪਾਂ ਉਹਦੇ ਨਾਲ। ਤਿੰਨ ਕਿਲੋ ਇੱਕ ਥੈਲੀ 'ਚ ਹੁੰਦਾ ਬੀ hybird ਦਾ, ਇਹ ਅਠਾਈ ਪੀ ਸਤਾਹਠ ਦਾ। ਤੇ ਉਹ ਜਿਹੜੇ ਤਿੰਨ ਮਰਲੇ ਸੀ ਬਈ, ਉਹਦੇ 'ਚੋਂ ਨਾ ਮਰਲਾ ਵੱਧ ਗਿਆ, ਵੀ ਮਰਲਾ ਕੀ ਲੱਗਿਆ ਝੋਨਾ ਲਾਉਣ 'ਤੇ ਪਨੀਰੀ ਦਾ। ਤੇ ਇੰਨਾ ਕੁ ਵਿਰਲਾ, ਇੰਨਾ ਕੁ ਸੰਘਣਾ ਇਹ। ਇਹ ਜ਼ਿਆਦੇ ਸੰਘਣਾ ਨਹੀਂ ਗਾ ਕਾਮਯਾਬ, ਆਪਾਂ ਨੂੰ ਤਾਂ ਬਹੁਤ ਟਾਈਮ ਹੋ ਗਿਆ ਲਾਉਂਦਿਆਂ ਨੂੰ ਇਹ। ਤੇ ਥੋੜ੍ਹਾ ਜਿਹਾ ਵਿਰਲਾ ਹੋਵੇ ਤਾਂ ਬੂਝਾ ਬਹੁਤ ਮਾਰਦਾ ਇਹ ਤੇ ਝਾੜ ਵੀ ਬਹੁਤ ਦਿੰਦਾ ਫਿਰ। ਤੇ ਜੇ ਹੋਵੇ ਸੰਘਣਾ ਤੇ ਫਿਰ ਇਹ ਨਾ ਝਾੜ 'ਚ ਮਰ ਜਾਂਦਾ, ਫੋਕ ਬਣ ਜਾਂਦੀ ਹੈ ਤੇ ਵਾਧਾ ਬਾਹਲਾ ਫਿਰ। ਕੁਛ ਤਾਂ ਜ਼ਿਆਦਾ ਵਧਣ ਦਾ ਕਾਰਨ ਇਹਦਾ hybird ਦਾ ਇਹੀ ਆ, ਜਦੋਂ ਆਪਾਂ ਇਹਨੂੰ ਸੰਘਣਾ ਲਾ ਲੈਂਦੇ ਨਾ, ਫਿਰ ਇਹ ਵਧਣ 'ਤੇ ਜ਼ੋਰ ਦੇਈ ਜਾਂਦਾ ਤੇ ਫੋਟ ਨਹੀਂ ਉਨੀ ਕਰਦਾ। ਤੇ ਆਪਾਂ ਜਿਵੇਂ ਹਫ਼ਤਾ ਹੋ ਗਿਆ ਇਹਨੂੰ ਬੀਜੀ ਨੂੰ, ਲਾਏ ਨੂੰ, ਤੇ ਝੋਨਾ ਮੈਂ ਤੁਹਾਨੂੰ ਵਿਖਾਉਣਾ ਵੀ ਚੱਲ ਪਿਆ ਝੋਨਾ, ਹਜੇ ਤੱਕ ਪਾਇਆ ਕੁਛ ਨਹੀਂ। ਹਫ਼ਤੇ 'ਚ ਤਾਂ ਕੀ ਬਣ ਜੇ, ਹਜੇ ਤਾਂ ਹਫ਼ਤੇ 'ਚ ਤਾਂ ਝੋਨਾ ਚੱਲਦਾ ਹੀ ਆ। ਆਹ ਵੇਖੋ, ਜਦੋਂ ਆਪਾਂ ਉੱਤੋਂ ਬਣਾਉਂਦੇ ਨਾ video ਆਏ, ਉਦੋਂ ਨਹੀਂ ਆਪਾਂ ਨੂੰ ਸਹੀ ਦਿੰਦਾ, ਸਹੀ ਤਾਂ ਪਾਸੇ ਤੋਂ ਪਤਾ ਲੱਗਦਾ। ਆਹ ਦੇਖੋ, ਇਹ ਦੋ ਕਿੱਲੇ ਵਾਹਣ ਆ ਤੇ ਬਾਕੀ ਆਪਾਂ ਹੋਰ ਪਾਸੇ ਲਾਇਆ, ਕੁਛ ਛੱਬੀ ਲਾਉਣਾ ਤੇ ਕੁਛ ਲਾਉਣਾ ਬਾਸਮਤੀ ਸਤਾਰਾਂ ਅਠਾਰਾਂ। ਇਹਨੂੰ ਆਪਾਂ ਦੋ ਗੱਟੇ ਯੂਰੀਆ ਦੇ ਪਾਉਣੇ ਆ, ਪਰਮਾਤਮਾ ਸੁੱਖ ਰੱਖੇ। ਤੇ ਦੋ ਗੱਟੇ ਯੂਰੀਆ ਨਾਲ ਹੀ ਇਹ ਵੀ ਜਿਵੇਂ ਦੂਜਿਆਂ 'ਚ ਤਿੰਨ ਤਿੰਨ ਸਾਢੇ ਤਿੰਨ ਤਿੰਨ ਗੱਟੇ ਪੈ ਜਾਂਦੇ ਆ, ਇਹ ਦੋ ਗੱਟੇ ਯੂਰੀਆ ਹੀ ਕੰਮ ਕਰ ਜੂਗੀ। ਜ਼ਿਆਦਾ ਯੂਰੀਆ ਵੀ ਫਿਰ ਨਾ ਖਰਾਬ ਕਰ ਦਿੰਦੀ ਇਹਨੂੰ, ਤੇ ਤਾਂ ਕਰਕੇ ਆਪਾਂ ਦੋ ਗੱਟੇ ਪਾਉਂਦੇ ਹੁੰਦੇ ਹਾਂ। ਤੇ ਬਾਹਲੇ ਤੋਂ ਬਾਹਲਾ ਢਾਈ, ਇੱਦੋਂ ਵੱਧ ਨਹੀਂ। ਕਈ ਵਾਰੀ ਐਂ ਹੁੰਦਾ ਜੇ ਮੀਂਹ ਮੂੰਹ ਨਾ ਪੈਣ ਤੇ ਮੌਸਮ ਖੁਸ਼ਕ ਖੁਸ਼ਕ ਰਵੇ ਤੇ ਫਿਰ ਥੋੜ੍ਹੀ ਰੇਹ ਜ਼ਿਆਦਾ ਲੈ ਜਾਂਦਾ, ਤੇ ਜੇ ਮੀਂਹ ਮੂੰਹ ਸਹੀ ਪਈ ਜਾਣ ਤੇ ਫਿਰ ਇਹ ਵਧੀਆ ਦੋ ਗੱਟਿਆਂ ਨਾਲ ਹੀ ਵਧੀਆ ਹੋ ਜਾਂਦਾ। ਤੇ ਜਿੱਥੇ ਬਾਹਲੇ ਚੰਗੇ ਪਾਣੀ ਹੈ, ਉੱਥੇ ਤਾਂ ਗੱਟੇ ਸਵਾ ਗੱਟੇ ਨਾਲ ਵੀ ਚੱਲ ਜਾਂਦਾ ਉਹ ਕੰਮ।
ਬਾਕੀ ਜਿਹੜੀ ਜੈਂਕ ਪਾਉਣੀ ਆ ਉਹ ਪਾਉਣੀ ਪਾਉਣੀ ਹੈ, ਅਤੇ ਹੋਰ ਆਪਾਂ ਕੋਈ ਡਾਈ ਨਹੀਂ ਇਹਦੇ 'ਚ ਪਾਈ। ਵੈਸੇ ਆਪਾਂ ਨੂੰ ਜਾਂ ਤਾਂ ਕਣਕ 'ਚ ਜ਼ਿਆਦਾ ਪਾ ਦੇਣੀ ਚਾਹੀਦੀ ਡਾਈ ਜਿੱਥੇ ਆਪਾਂ hybird ਲਾਉਣਾ, ਕਿਉਂਕਿ hybird ਝੋਨਾ ਨਾ ਵਾਹਣ ਦਾ ਤੰਤ ਖਿੱਚ ਲੈਂਦਾ। ਇਹ ਜਿਹੜੇ ਭਰਾ ਲਾਉਂਦੇ ਆ hybird, ਉਹਨਾਂ ਨੂੰ ਪਤਾ ਹੋਊਗਾ ਵੀ ਇਹ ਛੇ ਛੇ ਫੁੱਟ ਤੱਕ ਵੀ ਕੱਦ ਕਰ ਜਾਂਦਾ ਅਤੇ ਚਰੀ ਵਰਗਾ ਹੁੰਦਾ। ਜਿਵੇਂ ਆਪਾਂ ਕਹਿ ਦਿੰਦੇ ਨਾ ਮੱਕੀ ਅਚਾਰ ਵਾਲੀ, ਵੀ ਉਹ ਵੀ ਵਾਹਣ ਦਾ ਸਾਥ ਕੱਢ ਲੈਂਦੀ ਹੈ, ਉਹ ਗੱਲ ਹੈ। ਅਤੇ ਬਾਕੀ ਝੋਨਾ ਕਿਰਾਂ ਠੀਕ ਹੈ ਅਤੇ ਇੱਕ ਮੀਂਹ ਪਿਆ ਅਤੇ ਝੋਨਾ ਵਧੀਆ ਚੱਲ ਪਿਆ। ਹੁਣ ਇਹਦੇ 'ਚ ਆਪਾਂ ਯਾਨੀ ਕਿ ਨੌ ਦਸਾਂ ਦਿਨ ਜਦੋਂ ਹੋ ਗਏ ਲੱਗੇ ਨੂੰ, ਉਦੋਂ ਆਪਾਂ ਇਹਦੇ 'ਚ ਯੂਰੀਆ ਪਾਉਣੀ ਆ, ਅਤੇ ਉਦੋਂ ਬਾਅਦ ਆਪਾਂ ਜਿਹੜੀ ਪਾਉਣੀ ਆ ਹਫ਼ਤੇ ਹਫ਼ਤੇ ਤੋਂ ਜਿਹੜੇ ਦੋ ਗੱਟੇ ਉਸ ਹਿਸਾਬ ਨਾਲ ਕਿਸ਼ਤਾਂ ਬਣਾ ਕੇ ਪਾਈ ਜਾਵਾਂਗੇ। ਅਤੇ ਇਹਦੀ ਰੇਹ ਜਿਹੜੀ ਆਪਾਂ ਪੂਰੀ ਕਰ ਦਿਆਂਗੇ। ਆਹ ਦੇਖੋ, ਐਂ ਜਦੋਂ ਉੱਤੋਂ ਬਣਾਉਂਦੇ ਆ ਨਾ ਆਪਾਂ video, ਉਦੋਂ ਆਪਾਂ ਨੂੰ ਐਂ ਲੱਗਦਾ ਯਾਰ ਵੀ ਕੁਛ ਨਹੀਂ ਗਾ, ਅਤੇ ਸਹੀ ਮਿਹਨਤ ਹੈ ਪਾਸੇ ਤੋਂ video ਬਣਦੀ ਹੈ ਜਦੋਂ ਬਰਾਬਰ ਤੋਂ, ਉਦੋਂ ਪਤਾ ਲੱਗਦਾ। ਅਤੇ ਬਾਕੀ ਆਪਾਂ ਇਹਦੇ 'ਚ ਪਾ ਦਾਂਗੇ ਜੈਂਕ ਅਤੇ ਯੂਰੀਆ ਪਹਿਲਾਂ, ਅਤੇ ਉਦੋਂ ਬਾਅਦ ਇਕੱਲੀ ਯੂਰੀਆ ਚੱਲੂਗੀ। ਅਤੇ ਸਪਰੇਅ ਆਪਾਂ ਕੋਈ ਨਹੀਂ ਕਰਦੇ ਹੁੰਦੇ ਇਹਨੂੰ ਵੀ ਇਹਦੀ ਗਰੋਥ ਕਰਾਉਣ ਵਾਸਤੇ ਜਾਂ ਫਟਾ ਕਰਾਉਣ ਵਾਸਤੇ। ਇਹ ਵਰਾਇਟੀ ਇਹੋ ਜਿਹੀ ਹੈ, ਇਹ ਆਪਦੀ ਆਪ ਹੀ ਕੰਮ ਕਰਦਾ ਇਹਦੇ 'ਚ ਸਾਰਾ ਕੁਛ। hybird ਹੈ, ਇਹਨੂੰ ਜ਼ਿਆਦਾ ਕੋਈ ਇਹੋ ਜਿਹੀ ਚੀਜ਼ਾਂ ਦੀ ਲੋੜ ਨਹੀਂ ਹੁੰਦੀ। ਅਤੇ ਇਹ ਸੀ ਆਪਣੀ ਅੱਜ ਦੀ video. ਮਿਲਦੇ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਬਾਕੀ ਆਪਾਂ ਇੱਥੋਂ ਵਿਖਾਉਂਦੇ ਤੁਹਾਨੂੰ ਬਹਿ ਕੇ ਝੋਨਾ। ਆਹ ਦੇਖ, ਬਾਕੀ ਪਾਣੀ ਵੀ ਕੋਈ ਐਡੇ ਵੀ ਆਪਾਂ ਚੰਗੇ ਨਹੀਂ ਕਹਿ ਸਕਦੇ, ਪੰਜ ਸੌ ਫੁੱਟ ਵਾਲੇ ਬੋਰ ਹੈ ਅਤੇ ਨਾ ਤਾਂ ਪਾਣੀ ਪੀਣ 'ਚ ਸਵਾਦ ਹੈ, ਅਤੇ ਹੁਣ ਗਰਮੀ ਕਰਕੇ ਪਾਣੀ ਥੋੜ੍ਹਾ ਜਿਹਾ ਠੰਡਾ ਹੁੰਦਾ, ਨਹੀਂ ਤਾਂ ਸਿਆਲ 'ਚ ਤਾਂ ਜਦੋਂ ਆਪਾਂ ਮੰਨ ਕੇ ਚੱਲੋ ਰਾਤ ਨੂੰ, ਸਿਆਲ ਦੀਆਂ ਰਾਤਾਂ ਜਦੋਂ ਵਾਰੀ ਵੂਰੀ ਹੁੰਦੀ ਆਪਾਂ ਮੋਟਰ ਚਲਾ ਲਈਏ, ਪੈਰ ਧੋ ਲਈਏ ਥੱਲੇ, ਅਤੇ ਫਿਰ ਉਹ ਨਹੀਂ ਐਂ ਲੱਗਦਾ ਜਿਵੇਂ ਵੀ ਅੱਗ 'ਚ ਧਰ ਲਏ ਹੁੰਦੇ ਆ, ਇੰਨਾ ਤੱਤਾ ਪਾਣੀ ਹੁੰਦਾ ਉਦੋਂ। ਵੈਸੇ ਨਿੱਘਾ ਤਾਂ ਹਰ ਇੱਕ ਬੋਰ ਦਾ ਹੀ ਹੁੰਦਾ, ਅਤੇ ਪਰ ਇਹ ਪੰਜ ਸੌ ਫੁੱਟ ਵਾਲੇ ਜਿਹੜੇ ਇਹਨਾਂ ਦਾ ਬਾਹਲਾ ਤੱਤਾ ਪਾਣੀ ਹੁੰਦਾ। ਚਲੋ ਮਿਲਦੇ ਆ ਕਿਸੇ ਹੋਰ video ਨਾਲ।